ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ, ਨਜ਼ਾਰੇ ਲੈਂਦੇ ਹੋਗੇ ਜਿੱਥੇ ਵੀ ਤੁਸੀਂ ਰਹਿ ਰਹੇ ਹੋ। ਅਸੀਂ ਅੱਜ ਗੱਲ ਕਰਾਂਗੇ U S A the. U S A ਹਾਲਾਤ ਤੁਸੀਂ ਦੇਖ ਰਹੇ ਹੋ ਕਿ ਇਹ ਕੀ ਬਣ ਗਏ ਵੇ। ਕਿਸੇ ਨੇ ਸੋਚਿਆ ਨਹੀਂ ਸੀ ਇੱਕਦਮ ਇਹੋ ਜਿਹੀ ਭਾਣਾ ਵਰਤ ਜਾਏਗਾ। ਜਿਹੜੇ ਬੰਦੇ ਉੱਥੇ ਰਹਿ ਰਹੇ ਵੇ ਇਲੀਗਲ, ਜਾਂ ਜਿਹੜੇ ਬੰਦਿਆਂ ਨੇ ਬਾਰਡਰ ਕ੍ਰੋਸ ਕਰਨਾ ਸੀ ਮੈਕਸੀਕੋ ਦਾ, ਉਹਨਾਂ 'ਤੇ ਇਹ ਆਫਤ ਆ ਜਾਏਗੀ। ਬੜੇ ਲੋਕਾਂ ਨੇ ਏਜੰਟਾਂ ਨੂੰ ਪੈਸੇ ਦਿੱਤੇ ਸੀ। ਕਈ ਲੋਕ ਬਾਰਡਰ 'ਤੇ ਬੈਠੇ ਵੇ ਵੀ ਇੱਕ ਦੋ ਦਿਨਾਂ 'ਚ ਐਂਟਰ ਹੋ ਜਾਂਗੇ ਅਤੇ ਜਾ ਕੇ ਉੱਥੇ ਫਾਈਲ ਲਗਾ ਕੇ ਅਤੇ ਰਹਿਣਾ ਸ਼ੁਰੂ ਕਰ ਦਿਆਂਗੇ, ਜਿੰਨੇ ਪੈਸੇ ਲਾ ਕੇ ਗਏ ਆ ਕੰਮ ਕਾਰ ਕਰਕੇ ਪੈਸੇ ਕਵਰ ਕਰ ਲਾਂਗੇ। ਕਈ ਤਾਂ ਇਹੋ ਜਿਹੀਆਂ ਫੈਮਲੀਆਂ ਪਹੁੰਚੀਆਂ ਜਿਨ੍ਹਾਂ ਨਾਲ ਛੋਟੇ ਛੋਟੇ ਬੱਚੇ ਵੀ ਹੈਗੇ ਸੀ। ਹਾਲਾਂਕਿ ਪਤਾ ਵੀ ਹੈਗਾ ਬਈ ਡੌਂਕੀ ਜਿਹੜੀ ਫਲਾਈਟ ਚੱਲਦੀ ਹੋਈ ਹੈ, ਯਾਨੀ ਕਿ ਜਿਹੜੀ ਬਾਰਡਰ ਕ੍ਰੋਸ ਅਸੀਂ ਕਹਿੰਦੇ ਹਾਂ, ਇਹਦੇ ਵਿੱਚ ਰਿਸਕ ਰਿਸਕ ਹੈਗਾ। ਲੇਕਿਨ ਅਮਰੀਕਾ 'ਚ ਵੜਨ ਦਾ ਰੀਜ਼ਨ ਇਹ ਹੋਇਆ ਵੀ ਲੀਗਲ ਵੀਜ਼ਾ ਤਾਂ ਕਿਸੇ ਨੂੰ ਮਿਲਦਾ ਨਹੀਂ ਹੈਗਾ, ਬਹੁਤ ਘੱਟ ਮਿਲਦਾ ਅਤੇ ਸਾਰੇ ਲੋਕ ਬਸ ਡੰਕੀ ਫਲਾਈਟ ਹੀ ਯੂਜ਼ ਕਰਦੇ ਵੇ। ਉਹ ਜਿਹੜੇ ਉੱਥੇ ਹੈਗੇ ਏਜੰਟ, ਉਹ ਪਹਿਲਾਂ ਇੰਡੀਆ ਤੋਂ ਬੰਦੇ ਲੈ ਜਾਂਦੇ ਵੇ, ਪਾਕਿਸਤਾਨ ਤੋਂ ਬੰਦੇ ਲੈ ਜਾਂਦੇ ਵੇ। ਉੱਥੇ ਉਹਨਾਂ ਦੀ ਸੈਟਿੰਗ ਹੈਗੀ ਹੈ ਮੈਕਸੀਕੋ ਬਾਰਡਰ 'ਤੇ। ਉੱਥੇ ਬਾਰਡਰ ਕ੍ਰੋਸ ਕਰਾ ਕੇ ਅਤੇ ਚੰਗੇ ਪੈਸੇ ਕਮਾ ਰਹੇ ਵੇ ਅਤੇ ਇੰਡੀਅਨ ਖੁਸ਼ ਹੁੰਦੇ, ਚਲੋ ਜੀ ਜਿਹੜੇ ਪੈਸੇ ਲਾ ਕੇ ਆਏ ਹਾਂ ਕਵਰ ਕਰ ਲਾਂਗੇ, ਇੱਕ ਵਾਰੀ ਲਾਈਫ ਬਣ ਜਾਏਗੀ। ਕਿਉਂਕਿ ਲੋਕਾਂ ਦੇ ਹਰ ਕਿਸੇ ਬੰਦੇ ਦੇ ਦਿਮਾਗ 'ਚ ਇੱਕੋ ਗੱਲ ਬੈਠੀ ਵੀ ਅਮਰੀਕਾ ਬੜੀ ਅਮੀਰ ਕੰਟਰੀ ਹੈਗਾ, ਇੱਥੇ ਸਾਡੇ ਸੁਪਨੇ ਪੂਰੇ ਹੋ ਜਾਣਗੇ, ਇੱਕ ਵਾਰੀ ਐਂਟਰ ਹੋ ਗਏ ਅਤੇ ਆਸਤਾ ਆਸਤਾ ਅਸੀਂ ਪੇਪਰ ਵੀ ਬਣਾ ਲਾਂਗੇ। ਪੰਜਾਬੀ ਜਿਹੜੇ ਖਾਸ ਕਰਕੇ ਬੜਾ ਓਵਰ ਕੋਂਫੀਡੈਂਸ ਹੁੰਦਾ, ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ ਵੀ ਬੜਾ ਰਿਸਕ ਹੈਗਾ, ਉਹ ਨਹੀਂ ਨਹੀਂ ਅਸੀਂ ਚਲੇ ਗਏ, ਅਸੀਂ ਜਾ ਕੇ ਕੋਈ ਨਾ ਕੋਈ ਸੈਟਿੰਗ ਕਰ ਦੇਣੀ। ਜਿਹਨੂੰ ਮਰਜ਼ੀ ਪੁੱਛ ਲਓ ਤੁਸੀਂ, ਕੋਈ ਨਹੀਂ ਨੈਗੇਟਿਵ ਸੋਚਦਾ, ਉਹ ਸੋਚਦੇ ਗੱਲ ਹੀ ਕੋਈ ਨਹੀਂ ਹੈਗੀ, ਅਸੀਂ ਪੋਜ਼ੀਟਿਵ ਸੋਚ ਕੇ ਆਏ ਹਾਂ, ਐਡੇ ਤਕੜੇ ਰਿਸਕ ਲੈ ਕੇ ਆਏ ਹਾਂ, ਅਸੀਂ ਪੇਪਰ ਬਣਾ ਲਾਂਗੇ। ਹੁਣ ਦੋਸਤੋ ਕੰਮ ਹੋ ਗਿਆ ਖਰਾਬ। ਟਰੰਪ ਸਾਹਿਬ ਜਦੋਂ ਦੇ ਆਏ ਵੇ, ਇਹਨਾਂ ਨੇ ਕਰਤੀ ਸਖਤੀ, ਬਾਰਡਰ ਕਰਤੇ ਸੀਲ। ਹੁਣ ਬਾਰਡਰ ਟੱਪਣਾ ਸੌਖਾ ਨਹੀਂ ਰਹਿ ਗਿਆ ਉੱਥੋਂ। ਇਸ ਕਰਕੇ ਅਤੇ ਜਿਹੜੇ ਉੱਥੇ ਬੰਦੇ ਇਲੀਗਲ ਰਹਿ ਰਹੇ ਵੇ, ਜਿਹੜੇ ਐਂਟਰ ਹੋਏ ਸੀ, ਉਹਨਾਂ ਨੂੰ ਵੀ ਵਾਪਸ ਆਉਣਾ ਪੈਣਾ ਹੈਗਾ। ਇਹ ਬੜੀ ਛੇਤੀ ਉਹਨਾਂ ਤਿਆਰੀ ਸ਼ੁਰੂ ਕਰ ਦੇਣੀ ਹੈ ਵਾਪਸ ਭੇਜਣ ਦੀ, ਅਤੇ ਫਿਰ ਸਮਝ ਆਉਣੀ ਵੀ ਕੀ ਭਾਅ ਵਿਕਦੀ ਹੈ। ਪੈਸੇ ਵੀ ਗਏ, ਟਾਈਮ ਵੀ ਗਿਆ ਅਤੇ ਨਵੇਂ ਸਿਰੋਂ ਜ਼ਿੰਦਗੀ ਸ਼ੁਰੂ ਹੋਣੀ ਹੈ। ਕਈ ਲੋਕ ਤਾਂ ਡੋਂਕੀ ਦਾ ਰਿਸਕ ਬਿਲਕੁਲ ਨਹੀਂ ਲੈਂਦੇ, ਉਹ ਸੋਚਦੇ ਉਸ ਕੰਟਰੀ ਜਾਣਾ ਹੈ ਜਿੱਥੇ ਥੋੜ੍ਹਾ ਈਜ਼ੀ ਹੋਵੇ ਜਾਂ ਪੇਪਰ ਬਣ ਜਾਣ। ਲੇਕਿਨ ਕਈਆਂ ਦੇ ਦਿਮਾਗ 'ਚ ਇੱਕ ਪੱਕਾ ਟੀਕਾ ਲੱਗਾ ਹੁੰਦਾ, ਜਿਵੇਂ ਕੈਨੇਡਾ ਦਾ, ਅਮਰੀਕਾ ਦਾ, ਇੰਗਲੈਂਡ ਦਾ, ਉਹ ਇਹੋ ਸੋਚਦੇ ਉੱਥੇ ਜਾਣਾ ਹੈਗਾ। ਅਸੀਂ ਇੰਗਲੈਂਡ ਰਹਿੰਦੇ, ਅਸੀਂ ਇੰਗਲੈਂਡ ਇਹੋ ਹਾਲ ਵੇਖੇ ਬੜੇ ਬੰਦਿਆਂ ਦੇ। ਜਿੰਨਾ ਮਰਜ਼ੀ ਸਮਝਾ ਦਿਓ ਵੀ ਇੰਗਲੈਂਡ 'ਚ ਕਮਾਈ ਨਹੀਂ ਹੈਗੀ, ਹਾਲਾਤ ਚੰਗੇ ਨਹੀਂ ਹੈਗੇ। ਉਹ ਕਹਿੰਦੇ ਨਹੀਂ ਜੀ, ਇੰਗਲੈਂਡ ਨਾਲ ਦਾ ਮੁਲਕ ਹੀ ਕੋਈ ਨਾ, ਅਸੀਂ ਜਾਣਾ ਇੰਗਲੈਂਡ ਹੈ, ਸਾਡੇ ਰਿਸ਼ਤੇਦਾਰ ਇੰਗਲੈਂਡ ਰਹਿੰਦੇ ਵੇ। ਹਾਲਾਂਕਿ ਰਿਸ਼ਤੇਦਾਰ ਪੂਰੀ ਸੱਚਾਈ ਨਹੀਂ ਦੱਸਦੇ ਵੀ ਹਾਲਾਤ ਕੀ ਹੈਗੇ ਵੇ। ਉਹ ਸੋਚਦੇ ਹਾਲਾਤ ਦੱਸਦੇ ਸਾਡੇ ਨੰਬਰ ਡਾਊਨ ਹੋਣੇ ਵੇ। ਅਤੇ ਤੁਹਾਨੂੰ ਪਤਾ ਦੁਨੀਆ 'ਚ ਕੋਈ ਬੰਦਾ ਨਹੀਂ ਜਾ ਕਹਿੰਦਾ ਮੇਰਾ ਇੱਥੇ ਨੰਬਰ ਡਾਊਨ ਹੋਣ, ਖਾਸ ਕਰਕੇ ਪੰਜਾਬੀ। ਪੰਜਾਬੀ ਦੇ ਛੋਟੀ ਜਿਹੀ ਗੱਲ ਨੂੰ ਵਧਾ ਚੜ੍ਹਾ ਕੇ ਦੱਸਦੇ ਵੇ। ਜੇ ਦੋ ਸੌ ਰੁਪਇਆ ਕਮਾਉਣਗੇ ਤਾਂ ਕਹਿਣਗੇ ਪੰਜ ਸੌ ਕਮਾਉਂਦੇ ਪਏ ਹਾਂ, ਅਤੇ ਜੇ ਦੋ ਸੌ ਦੀ ਚੀਜ਼ ਖਰੀਦਣਗੇ ਤਾਂ ਕਹਿਣਗੇ ਹਜ਼ਾਰ ਦੀ ਚੀਜ਼ ਖਰੀਦੀ ਹੈ। ਭਾਵੇਂ ਕੋਈ ਸੂਟ ਲਾ ਲਓ ਅਤੇ ਭਾਵੇਂ ਬੂਟ ਲਾ ਲਓ, ਯਾਨੀ ਕਿ ਚਾਰ ਗੁਣਾ ਰੇਟ ਦੱਸਣਗੇ ਵੀ ਦੂਸਰੇ ਬੰਦੇ 'ਤੇ ਪ੍ਰਭਾਵ ਪੈ ਜੇ, ਅਸੀਂ ਬੜੇ ਅਮੀਰ ਹਾਂ। ਹਾਲਾਂਕਿ ਦੂਸਰਾ ਬੰਦਾ ਐਡਾ ਪਾਗਲ ਨਹੀਂ ਹੁੰਦਾ, ਉਹਨੂੰ ਸਾਰਾ ਪਤਾ ਹੁੰਦਾ ਵੀ ਕਿੰਨਾ ਕੁ ਬੰਦਾ ਝੂਠ ਬੋਲਦਾ, ਕਿੰਨਾ ਕੁ ਸੱਚਾਈ ਹੈਗੀ ਹੈ। ਲੇਕਿਨ ਉਹ ਸੋਚਦਾ ਚਲੋ ਮੇਰਾ ਕੀ ਵਿਗੜਦਾ ਪਿਆ, ਜੋ ਮਰਜ਼ੀ ਗੱਪਾਂ ਮਾਰਦਾ ਮਾਰੀ ਜਾਵੇ। ਬਾਕੀ ਜਿਵੇਂ ਹੁਣ ਇੰਗਲੈਂਡ ਦੇ ਹਾਲ ਹੈ, ਇੱਥੇ ਵੀ ਤੁਸੀਂ ਕਿਤੇ ਆ ਕੇ ਦੇਖੋ ਨਾ ਪੰਜਾਬੀ, ਅਤੇ ਓਵਰ ਟਾਈਮ ਪਿੱਛੇ ਲੜ ਪੈਂਦੇ ਜੇ। ਅੱਵਲ ਤਾਂ ਕਿਸੇ ਕੋਲ ਜੋਬ ਨਹੀਂ ਇੱਥੇ ਮਿਲਦੀ ਨਵੇਂ ਬੰਦੇ ਨੂੰ। ਜਿਹੜੇ ਪੁਰਾਣੇ ਬੰਦੇ ਲੱਗੇ ਵੇ ਨਾ, ਉਹਨਾਂ ਨੂੰ ਕਿਤੇ ਓਵਰ ਟਾਈਮ ਨਾ ਮਿਲੇ ਨਾ, ਤਾਂ ਉਹ ਉੱਤੇ ਰੋਣ ਲੱਗ ਕੇ ਹੋ ਜਾਂਦੇ, ਫਿਰ ਰੋਣ ਲੱਗ ਪੈਂਦੇ ਵੇ। ਸਭ ਕੁਛ ਕੋਲ ਹੈਗਾ, ਪੈਸੇ ਕੋਲ ਹੈਗੇ, ਘਰ ਬਣਾਏ ਵੇ, ਲੇਕਿਨ ਉਹ ਜਿਹੜੀ ਆਦਤ ਹੈ ਨਾ, ਉਹ ਨਹੀਂ ਜਾਂਦੀ, ਕਿਉਂਕਿ ਲਾਲਚ ਕਦੀ ਵੀ ਨਹੀਂ ਜਾਣਾ। ਇਹੋ ਹਾਲ ਹੈਗਾ ਜੀ ਕੈਨੇਡਾ 'ਚ ਵੀ, ਅਮਰੀਕਾ 'ਚ ਵੀ। ਪੈਸੇ ਲਾਲਚ ਬੰਦੇ ਨੂੰ ਘਰੋਂ ਬੇਘਰ ਕਰ ਦਿੰਦਾ, ਬੱਚਿਆਂ ਤੋਂ ਦੂਰ ਕਰ ਦਿੰਦਾ। ਕਈ ਬੰਦੇ ਇਹੋ ਜਿਹੇ ਵੀ ਜਿਨ੍ਹਾਂ ਦੇ ਵਿਆਹ ਹੀ ਨਹੀਂ ਹੋਏ, ਉਹ ਨਾ ਵਾਪਸ ਆਉਣ ਜੋਗੇ, ਨਾ ਵਿਆਹ ਕਰਾਉਣ ਜੋਗੇ, ਬਸ ਪੈਸੇ ਕਮਾ ਕਮਾ ਕੇ ਖੁਸ਼ ਹੋਈ ਜਾਂਦੇ ਵੀ ਜ਼ਿੰਦਗੀ ਬੀਤੀ ਜਾ ਰਹੀ ਹੈ। ਮਾਂ ਪਿਓ ਉਡੀਕਦੇ ਉਡੀਕਦੇ ਵਿਚਾਰੇ ਕਈ ਗੁਜ਼ਰ ਜਾਂਦੇ ਵੇ। ਇਹ ਸੱਚਾਈ ਹੈ। Thank you very much.